ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ ਕੋਟਕਪੂਰਾ ਲਾਈਵ ਦੇ ਨਾਲ ਤੇ ਮੈਂ ਜਸਵਿੰਦਰ ਜੱਸੀ। ਤਸਵੀਰਾਂ ਦਿਖਾ ਰਹੇ ਹਾਂ ਤੁਹਾਨੂੰ ਪਿੰਡ ਚੱਕ ਕਲਿਆਣ ਤੋਂ, ਜ਼ਿਲ੍ਹਾ faridkot ਤੋਂ। ਪਿੰਡ ਦੇ ਵਿੱਚ ਕਿਸ ਤਰ੍ਹਾਂ ਨਸ਼ਾ ਛੁਡਾਊ ਸੈਂਟਰ ਖੋਲ੍ਹਿਆ ਗਿਆ ਸੀ ਸਕੂਲ ਦੀ ਇਮਾਰਤ ਵਿੱਚ, ਜਿੱਥੇ ਕਿ ਦੱਸ ਦਈਏ ਕਿ ਪਿੰਡ ਦੀ ਸਕੂਲ ਦੀ ਇਮਾਰਤ ਦੇ ਵਿੱਚ, ਜੇ ਬੰਦ ਪਈ ਇਮਾਰਤ ਦੇ ਵਿੱਚ ਸਕੂਲ ਨਹੀਂ ਚੱਲ ਰਿਹਾ ਸੀ, ਪਰ ਬੰਦ ਇਮਾਰਤ ਬੰਦ ਪਈ ਸੀ, ਉੱਥੇ ਹੀ ਨਸ਼ਾ ਛੁਡਾਊ ਕੇਂਦਰ ਖੋਲ੍ਹਿਆ ਗਿਆ ਸੀ। ਕਿਸ ਨੇ ਖੋਲ੍ਹਿਆ ਸੀ, ਕਿਉਂ ਖੋਲ੍ਹਿਆ ਸੀ, ਕਿਵੇਂ ਖੋਲ੍ਹਿਆ ਸੀ, ਕਿਸ ਤਰ੍ਹਾਂ ਜਿਹੜਾ ਹੈਗਾ, ਪੂਰੀਆਂ ਤਸਵੀਰਾਂ ਹੀ ਤੁਹਾਨੂੰ ਦਿਖਾ ਰਹੇ ਹਾਂ। ਡੀਐਸਪੀ faridkot ਜਿਹੜੇ ਹੈਗੇ ਪਹੁੰਚੇ ਨੇ, ਸਿਹਤ ਵਿਭਾਗ ਨੇ ਮਿਲ ਕੇ ਜਿਹੜਾ ਹੈਗਾ ਛਾਪਾ ਮਾਰਿਆ ਹੈਗਾ ਤੇ ਛਾਪੇ ਦੌਰਾਨ ਜਿਹੜੇ ਇੱਕੀ ਨੌਜਵਾਨ ਜਿਹੜੇ ਹੈਗੇ ਇੱਥੋਂ ਬਰਾਮਦ ਕੀਤੇ ਗਏ ਨੇ, ਜਿਨ੍ਹਾਂ ਨੇ ਨੌਜਵਾਨਾਂ ਨੂੰ ਮ- ਗੁਰੂ ਗੋਬਿੰਦ ਸਿੰਘ ਮੈਡੀਕਲ ਕਾਲਜ ਵਿੱਚ ਜਿਹੜਾ ਇੱਕ ਵਾਰ ਭਰਤੀ ਕਰਾਇਆ ਗਿਆ ਤੇ ਉਸ ਤੋਂ ਬਾਅਦ ਸਰਕਾਰੀ ਜਿਹੜਾ ਹੈਗਾ ਨਸ਼ਾ ਛੁਡਾਊ ਕੇਂਦਰ ਹੈਗਾ ਉੱਥੇ ਇਹਨਾਂ ਨੂੰ ਛੱਡਿਆ ਜਾਊਗਾ ਨੌਜਵਾਨਾਂ ਨੂੰ। ਇੱਕੀ ਨੌਜਵਾਨ ਇੱਥੋਂ ਜਿਹੜੇ ਹੈਗੇ ਆ ਮਿਲੇ ਨੇ। ਇਸ ਤਰ੍ਹਾਂ ਸਿਹਤ ਵਿਭਾਗ ਅਤੇ ਡੀਐਸਪੀ faridkot ਵੱਲੋਂ ਮਿਲ ਕੇ ਜਿਹੜਾ ਹੈਗਾ ਪੂਰੀ ਚੈਕਿੰਗ ਕੀਤੀ ਜਾ ਰਹੀ ਹੈ ਤੇ ਇਸ ਨੂੰ ਜਿਹੜਾ ਹੈਗਾ ਸੀਲ ਕਰ ਦਿੱਤਾ ਗਿਆ ਹੈ। ਤਸਵੀਰਾਂ 'ਚ ਦੇਖ ਸਕਦੇ ਹੋ ਤੁਸੀਂ ਵੱਡੀ ਜਿਹੜੇ ਹੈਗੇ ਬੈੱਡ, ਤੁਸੀਂ ਦੇਖ ਸਕਦੇ ਹੋ ਵੱਡੇ ਗਿਣਤੀ ਦੇ ਵਿੱਚ ਜਿਹੜੇ ਬੈੱਡ ਨਜ਼ਰ ਆ ਰਹੇ ਨੇ। ਇੱਥੇ ਤੱਕ ਲਗਭਗ ਉਨੱਤੀ ਬੈੱਡ ਜਿਹੜੇ ਹੈਗੇ ਨਜ਼ਰ ਆ ਰਹੇ ਨੇ ਤੇ ਉੱਥੇ ਦੱਸ ਦਈਏ ਕਿ ਇੱਕੀ ਨੌਜਵਾਨ ਜਿਹੜੇ ਹੈਗੇ ਆ ਇੱਥੋਂ ਜਿਹੜੇ ਹੈਗੇ ਆ ਪਾਏ ਗਏ ਨੇ ਤੇ ਉਹਨਾਂ ਨੂੰ ਜਿਹੜਾ ਹੈਗਾ ਜਿਹੜੇ faridkot ਮੈਡੀਕਲ ਕਾਲਜ ਦੇ ਵਿੱਚ ਜਿਹੜਾ ਹੈਗਾ ਉੱਥੇ ਰੱਖਿਆ ਜਾਊਗਾ ਤੇ ਉੱਥੋਂ ਬਾਅਦ ਉਹਨਾਂ ਨੂੰ ਸਰਕਾਰੀ ਨਸ਼ਾ ਛੁਡਾਊ ਕੇਂਦਰ ਵਿੱਚ ਛੱਡਿਆ ਜਾਊਗਾ। ਤਸਵੀਰਾਂ 'ਚ ਦੇਖ ਸਕਦੇ ਹੋ ਕਿਸ ਤਰ੍ਹਾਂ ਜਿਹੜੀ ਸਕੂਲ ਦੀ ਪਈ ਬੰਦ ਇਮਾਰਤ ਦੇ ਵਿੱਚ ਜਿਹੜਾ ਇਹ ਚੱਲ ਰਿਹਾ ਸੀ ਬਿਨਾਂ ਲਾਇਸੈਂਸ ਤੋਂ, ਬਿਨਾਂ ਲਾਇਸੈਂਸ ਤੋਂ, ਬਿਨਾਂ ਕਿਸੇ ਅਧਿਕਾਰ ਤੋਂ ਜਿਹੜਾ ਹੈਗਾ ਇਹ ਨਸ਼ਾ ਛੁਡਾਊ ਸੈਂਟਰ ਚੱਲ ਰਿਹਾ ਸੀ। ਤਸਵੀਰਾਂ 'ਚ ਦੇਖ ਸਕਦੇ ਹੋ ਤੁਸੀਂ। ਉੱਥੇ ਹੀ ਪਤਾ ਲੱਗਿਆ ਹੈਗਾ ਕਿ ਨਸ਼ਾ ਛੁਡਾਊ ਸੈਂਟਰ ਦੇ ਵਿੱਚ ਦਸ ਹਜ਼ਾਰ ਰੁਪਈਆ ਮਹੀਨੇ ਦਾ ਲੈ ਕੇ ਨੌਜਵਾਨਾਂ ਨੂੰ ਉੱਥੇ ਰੱਖਿਆ ਜਾਂਦਾ ਸੀ ਤੇ ਉਸ ਨੂੰ ਦਾ ਵੱਡੀ ਜਿਹੜੀ ਹੈਗੀ ਕਾਰਵਾਈ ਜਿਹੜੀ ਹੈਗੀ, ਵੱਡੀ ਕਾਰਵਾਈ ਜਿਹੜੀ ਹੈਗੀ ਆ ਸਿਹਤ ਵਿਭਾਗ ਅਤੇ ਪੁਲਿਸ ਵਿਭਾਗ ਵੱਲੋਂ ਮਿਲ ਕੇ ਜਿਹੜਾ ਹੈਗਾ ਛਾਪੇਮਾਰੀ ਕੀਤੀ ਦੌਰਾਨ ਜਿਹੜਾ ਹੈਗਾ ਇੱਕੀ ਨੌਜਵਾਨ ਇੱਥੋਂ ਪਾਏ ਗਏ ਨੇ। ਕਿਸ ਤਰ੍ਹਾਂ ਹੈਗਾ ਦੇਖ ਸਕਦੇ ਹੋ ਤਸਵੀਰਾਂ ਤੁਸੀਂ। ਇਹ ਬੰਦ ਪਈ ਇਮਾਰਤ ਪਿੰਡ ਚੱਕ ਕਲਿਆਣ, ਜ਼ਿਲ੍ਹਾ faridkot ਤੋਂ ਸਿੱਧੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਉੱਥੇ ਹੀ ਸਿਹਤ ਵਿਭਾਗ ਅਤੇ ਪੁਲਿਸ ਪ੍ਰਸ਼ਾਸਨ ਵੱਲੋਂ ਮਿਲ ਕੇ ਜਿਹੜੀ ਹੈਗੀ ਆ, ਜਿਵੇਂ ਕਿ ਐਸਐਸਪੀ ਡਾਕਟਰ ਪ੍ਰਗਿਆ ਜੈਨ ਦੇ ਐਕਸ਼ਨ ਜਿਹੜਾ ਦੇਖਣ ਨੂੰ ਜੀ ਮਿਲ ਰਿਹਾ ਹੈਗਾ। ਇਸ ਤੋਂ ਪਹਿਲਾਂ ਵੀ ਜਿਹੜੇ ਹੈਗੇ ਆ ਤਕਰੀਬਨ ਤਿੰਨ ਤੋਂ ਚਾਰ ਜਿਹੜੇ ਹੈਗੇ ਸੈਂਟਰ ਹੈਗੇ ਆ ਲੀਗਲ ਚੱਲ ਰਹੇ ਸਨ, ਜਿਨ੍ਹਾਂ ਦੇ ਕੋਈ ਵੀ ਡਾਕੂਮੈਂਟ ਜਾਂ ਕਿ ਕੋਈ ਵੀ ਲਾਇਸੈਂਸ ਨਹੀਂ ਸੀ, ਅਲੀਗਲ ਜਿਹੜੇ ਪਹਿਲਾਂ ਵੀ ਚੱਲ ਰਹੇ ਸਨ। ਤਸਵੀਰਾਂ ਵੀ ਦੇਖ ਸਕਦੇ ਹੋ। ਉੱਥੇ ਹੀ ਇਹ ਜਿਹੜਾ ਅੱਜ ਜਿਹੜਾ ਹੈਗਾ ਪਿੰਡ ਚੱਕ ਕਲਿਆਣ ਵਿੱਚ ਸਕੂਲ ਦੀ ਬੰਦ ਪਈ ਇਮਾਰਤ ਦੇ ਵਿੱਚ ਜਿਹੜਾ ਹੈਗਾ ਕਿਸ ਤਰ੍ਹਾਂ ਜਿਹੜਾ ਹੈਗਾ ਨਸ਼ਾ ਛੁਡਾਊ ਸੈਂਟਰ ਚਲਾ ਰਹੇ ਸਨ। ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਵੱਡੀ ਜਿਹੜੀ ਸਕੂਲ ਦੀ ਇਮਾਰਤ ਬੰਦ ਪਈ ਸੀ, ਉੱਥੇ ਕਿਸ ਤਰ੍ਹਾਂ ਜਿਹੜਾ ਹੈਗਾ ਇਹ ਨਸ਼ਾ ਛੁਡਾਊ ਸੈਂਟਰ ਜਿਹੜਾ ਹੈਗਾ ਖੋਲ੍ਹਿਆ ਗਿਆ ਸੀ ਤੇ ਲਗਭਗ ਇੱਕੀ ਨੌਜਵਾਨ ਜਿਹੜੇ ਹੈਗੇ ਆ ਇੱਥੋਂ ਪੇਸ਼ੈਂਟ ਜਿਹੜੇ ਹੈਗੇ ਆ ਉਹਨਾਂ ਨੂੰ ਅ, ਜਿਹੜੇ faridkot ਮੈਡੀਕਲ ਕਾਲਜ ਵਿੱਚ ਭਰਤੀ ਕਰਵਾਇਆ ਗਿਆ। ਦੇਖ ਤਸਵੀਰਾਂ ਦੇਖ ਸਕਦੇ ਹੋ ਤੁਸੀਂ ਕਿਸ ਤਰ੍ਹਾਂ ਜਿਹੜਾ ਹੈਗਾ ਪੁਲਿਸ ਵੱਲੋਂ ਤੇ ਸਿਹਤ ਵਿਭਾਗ ਵੱਲੋਂ ਵੱਡੀ ਕਾਰਵਾਈ ਜਿਹੜੀ ਕੀਤੀ ਗਈ ਹੈ ਜ਼ਿਲ੍ਹਾ ਫਰੀਦਕੋਟ ਦੇ ਪਿੰਡ ਚੱਕ ਕਲਿਆਣ ਵਿੱਚ। ਉੱਥੇ ਹੀ ਦੱਸ ਦਈਏ ਕਿ ਡੀਐਸਪੀ ਫਰੀਦਕੋਟ ਅਤੇ ਸਿਹਤ ਵਿਭਾਗ ਵੱਲੋਂ ਛਾਪੇਮਾਰੀ ਦੌਰਾਨ ਕੀ ਕੁਝ ਮਿਲਿਆ, ਆਜੋ ਗੱਲਬਾਤ ਕਰਦੇ ਹਾਂ ਡੀਐਸਪੀ ਨਾਲ, ਕੀ ਕਹਿਣਾ ਉਹਨਾਂ ਦਾ।
ਅੱਜ ਇੱਕ ਇਨਫੋਰਮੇਸ਼ਨ ਆਈ ਸੀ ਕਿ ਇੱਕ ਪਿੰਡ ਦੇ ਵਿੱਚ ਇੱਕ ਇਲੀਗਲ ਤੌਰ ਤੇ ਡੀ ਐਡਿਕਸ਼ਨ ਸੈਂਟਰ ਜਿਹੜਾ ਚੱਲ ਰਿਹਾ, ਉੱਥੇ ਹੈਲਥ ਡਿਪਾਰਟਮੈਂਟ ਦੇ ਨਾਲ ਰਲ ਕੇ ਰੇਡ ਕੀਤੀ ਗਈ, ਜੋ ਇਹਦੇ ਵਿੱਚ ਤਕਰੀਬਨ ਉਨੱਤੀ ਦੇ ਕਰੀਬ ਜਿਹੜੇ ਆ ਬੈੱਡ ਲੱਗੇ ਹੋਏ ਸੀ ਤੇ ਇਕੱਤੀ ਜਿਹੜੇ ਪੇਸ਼ੈਂਟ ਇੱਥੇ ਮੌਕੇ ਦੇ ਉੱਤੇ ਹੀ ਜਿਹੜੇ ਆ ਪਾਏ ਗਏ, ਜੋ ਹੈਲਥ ਡਿਪਾਰਟਮੈਂਟ ਨੇ ਆਪਣੀ ਕਾਰਵਾਈ ਕਰਕੇ ਇਹਨੂੰ ਸੀਲ ਕਰਤਾ। ਇਹਨਾਂ ਦੇ ਜਿਹੜੇ ਓਨਰ ਆ, ਉਹਨਾਂ ਤੋਂ ਮੁੱਢਲੀ ਪੁੱਛਗਿੱਛ ਤੇ ਇਹ ਪਤਾ ਲੱਗਿਆ ਕਿ ਪਰ ਪੇਸ਼ੈਂਟ ਤੋਂ ਦਸ ਹਜ਼ਾਰ ਰੁਪਇਆ ਪਰ ਮੰਥ ਲੈਂਦੇ ਸੀ ਤੇ ਇਹਨਾਂ ਦੇ ਕੋਲ ਕੋਈ ਵੀ ਲਾਇਸੈਂਸ ਵਗੈਰਾ ਨਹੀਂ ਹੈ।
ਤਾਂ ਹੁਣ ਜਿਹੜੇ ਇਹ ਲੈ ਕੇ ਚੱਲੇ, ਕੀ ਮਿੱਟੀ ਕਿੱਥੇ ਲੈ ਕੇ ਜਾਣੀ?
ਇਹ ਹੈਲਥ ਡਿਪਾਰਟਮੈਂਟ ਦੇ ਹੈਂਡਓਵਰ ਕਰਤੇ ਆ, ਰੀਹੈਬਿਲਿਟੇਸ਼ਨ ਆਪਣੇ ਮੈਡੀਕਲ ਕਾਲਜ ਦੇ ਵਿੱਚ ਜਿਹੜਾ ਹੈਗਾ ਇਹਨਾਂ ਨੂੰ ਟੈਸਟ ਕਰਾ ਕੇ ਇਹਨਾਂ ਦਾ ਇਹਨਾਂ ਨੂੰ ਫਿਰ ਡੀ ਐਡਿਕਸ਼ਨ ਸੈਂਟਰ ਦੇ ਵਿੱਚ ਸਰਕਾਰੀ ਤੌਰ ਤੇ ਦਾਖਲ ਕਰਾਇਆ ਜਾਏਗਾ।
ਤੇ ਇਹਨਾਂ ਦੀ ਕੀ ਕਾਰਵਾਈ ਕੀਤੀ ਜਾਵੇ?
ਇਹਨਾਂ ਤੇ ਲੀਗਲ ਕਾਰਵਾਈ ਕਰ ਰਹੇ ਆ ਜੀ ਹੁਣ ਹੀ। ਇਹਨਾਂ ਹੈਲਥ ਡਿਪਾਰਟਮੈਂਟ ਤੋਂ ਲਿਖ ਕੇ ਲੈ ਕੇ ਇਹਨਾਂ ਦੇ ਖਿਲਾਫ ਲੀਗਲ ਕਾਰਵਾਈ ਅਮਲ ਚ ਲਿਆਂਦੀ।